Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ, ਆਟੋ ਮੈਨੂਫੈਕਚਰਿੰਗ ਅਮਰੀਕਾ ਚ ਆ ਰਹੀ ਹੈ ਵਾਪਸ, ਜੀਐਮ ਦਾ ਪਲਾਂਟ ਅਮਰੀਕਾ ਮੂਵ ਹੋਣ ਦਾ ਖਤਰਾ। ਪ੍ਰੀਮੀਅਰ ਡੇਵਿਡ ਈਬੀ ਅਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ, ਕਈ ਮੁੱਦਿਆਂ ਤੇ ਹੋਈ ਚਰਚਾ। ਹਾਲੇ ਵੀ ਟੈਂਕਰ ਬੈਨ ਦੇ ਹੱਕ ਵਿੱਚ ਈਬੀ। ਕੈਨੇਡੀਅਨ ਡਾਕਟਰਾਂ ਦਾ ਜ਼ਿਆਦਾ ਸਮਾਂ ਪੇਪਰ ਵਰਕ ਉੱਪਰ ਹੋ ਰਿਹਾ ਜਾਇਆ, ਰੈਡ ਟੇਪ ਹਟਾਉਣ ਦੀ ਮੰਗ ਤਾਂ ਜੋ ਡਾਕਟਰ ਵੱਧ ਤੋਂ ਵੱਧ ਪੇਸ਼ੈਂਟਸ ਨੂੰ ਕਰ ਸਕਣ ਅਟੈਂਡ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਆਪਣੀ ਕੈਬਨਿਟ ਨਾਲ ਮੀਟਿੰਗ ਦੌਰਾਨ ਕਿਹਾ ਗਿਆ ਕਿ ਆਟੋ ਮੈਨੂਫੈਕਚਰਿੰਗ ਕੰਪਨੀਆਂ ਉੱਤੇ ਟੈਰਿਫ ਲਗਾਉਣ ਨਾਲ ਉਹ ਕੈਨੇਡਾ ਅਤੇ ਮੈਕਸੀਕੋ ਤੋਂ ਬਾਹਰ ਨਿਕਲ ਰਹੇ ਨੇ ਅਤੇ ਇਹ ਯੂਐਸ ਦੀ ਆਟੋ ਮਾਰਕੀਟ ਦੇ ਫੇਵਰ ਵਿੱਚ ਹੈ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਆਟੋ ਕੰਪਨੀਆਂ ਵਾਪਸ ਆ ਰਹੀਆਂ ਨੇ। ਇਹ ਕਮੈਂਟ ਉਸ ਸਮੇਂ ਆਏ ਹਨ ਜਦੋਂ ਸ਼ੁੱਕਰਵਾਰ ਨੂੰ ਓਸ਼ਵਾ, ਓਨਟਾਰੀਓ ਵਿੱਚ ਇੱਕ ਹਜ਼ਾਰ ਵਰਕਰ ਜੋ ਜਨਰਲ ਮੋਟਰਸ ਦੇ ਵਿੱਚ ਕੰਮ ਕਰਦੇ ਨੇ, ਉਹ ਬਿਨਾਂ ਕੰਮ ਤੋਂ ਰਹਿਣਗੇ। ਯੂਨੀਅਨ ਮੁਤਾਬਕ ਜੀਐਮ ਆਪਣਾ ਪਲਾਂਟ ਅਮਰੀਕਾ ਵਿੱਚ ਸ਼ਿਫਟ ਕਰ ਰਹੀ ਹੈ। ਦੂਜੇ ਪਾਸੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਆਪਣੇ ਸੰਬੋਧਨ ਵਿੱਚ ਕਿਹਾ ਗਿਆ ਕਿ ਕੈਨੇਡਾ ਇੰਡੀਆ ਨਾਲ ਨਵੇਂ ਟ੍ਰੇਡ ਰਿਲੇਸ਼ਨਸ਼ਿਪ ਬਣਾਏਗਾ। ਇਸ ਤੋਂ ਇਲਾਵਾ ਏਸ਼ੀਅਨ ਦੇਸ਼, ਜਿਸ ਵਿੱਚ Indonesia, Malaysia, Myanmar, Philippines, Singapore, Thailand ਅਤੇ ਵੀਅਤਨਾਮ ਦੇ ਨਾਲ ਟ੍ਰੇਡ ਡੀਲਸ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਅਰਜਨਟੀਨਾ, ਚਿਲੀ, ਕੋਲੰਬੀਆ, ਐਕਵਾਡੋਰ, ਬੋਲਵੀਆ ਦੇ ਨਾਲ ਵੀ ਸਮਝੌਤੇ ਕੀਤੇ ਜਾਣਗੇ ਤਾਂ ਜੋ ਕੈਨੇਡੀਅਨ ਟ੍ਰੇਡ ਡਿਵਰਸੀਫਾਈ ਕਰਕੇ ਅਮਰੀਕਾ ਉੱਪਰ ਨਿਰਭਰਤਾ ਘਟਾਈ ਜਾ ਸਕੇ। ਕੈਨੇਡਾ ਦਾ ਇਸ ਸਮੇਂ ਟ੍ਰੇਡ ਡੈਫਿਸਿਟ ਦੋ ਪੁਆਇੰਟ ਦੋ ਬਿਲੀਅਨ ਡਾਲਰ ਨਵੰਬਰ ਦੇ ਵਿੱਚ ਰਿਹਾ, ਜਿਸ ਦਾ ਕਾਰਨ ਗੋਲਡ ਅਤੇ ਮੋਟਰ ਵਹੀਕਲ ਪਾਰਟਸ ਦਾ ਐਕਸਪੋਰਟ ਘਟਣਾ ਹੈ। ਅਕਤੂਬਰ ਵਿੱਚ ਟ੍ਰੇਡ ਡੈਫਿਸਿਟ ਤਿੰਨ ਸੌ ਪਚਾਨਵੇਂ ਮਿਲੀਅਨ ਡਾਲਰ ਸੀ। ਮਾਹਰਾਂ ਮੁਤਾਬਕ ਨਾਨ ਅਮਰੀਕਨ ਮਾਰਕੀਟਸ ਵਿੱਚ ਕੈਨੇਡਾ ਦੇ ਐਕਸਪੋਰਟ ਪਿਛਲੇ ਸਮੇਂ ਦੌਰਾਨ ਵਧੇ ਨੇ। ਨਵੰਬਰ ਵਿੱਚ ਨਾਨ ਅਮਰੀਕਨ ਡੈਸਟੀਨੇਸ਼ਨਸ ਨੂੰ ਐਕਸਪੋਰਟ ਉਨੱਤੀ ਪਰਸੈਂਟ ਰਿਹਾ, ਜੋ ਕਿ ਨਾਨ ਯੂਐਸ ਮਾਰਕੀਟਸ ਨੂੰ ਇੰਪੋਰਟ ਅਠਾਰਾਂ ਪਰਸੈਂਟ ਵਧੇ ਨੇ। ਮੈਕਸੀਕੋ ਦੀ ਪ੍ਰੈਜ਼ੀਡੈਂਟ ਕਲੌਡੀਆ ਸ਼ਿਨਬੌਮ ਦੇ ਵੱਲੋਂ ਵੀ ਬੀਤੇ ਦਿਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਟ੍ਰੇਡ ਅਤੇ ਸਿਕਿਉਰਿਟੀ ਦੇ ਮੁੱਦੇ ਤੇ ਗੱਲਬਾਤ ਕੀਤੀ ਗਈ, ਜਿਸ ਵਿੱਚ ਇਸ ਸਾਲ ਦੇ ਅੰਤ ਵਿੱਚ ਹੋਣ ਵਾਲੇ ਕੁਸਮਾ ਰਿਵਿਊ ਬਾਰੇ ਵੀ ਗੱਲਬਾਤ ਕੀਤੀ ਗਈ। ਦੋਵਾਂ ਲੀਡਰਾਂ ਮੁਤਾਬਕ ਇਹ ਚਰਚਾ ਪ੍ਰੋਡਕਟਿਵ ਰਹੀ ਹੈ ਅਤੇ ਭਵਿੱਖ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਚੰਗੀਆਂ ਗੱਲਾਂ ਹੋਣਗੀਆਂ, ਕਿਉਂਕਿ Canada America Mexico free trade agreement ਇਸ ਸਾਲ ਰਿਵਿਊ ਹੋਣਾ ਹੈ, ਜਿਸ ਨੂੰ ਲੈ ਕੇ ਚਰਚਾਵਾਂ ਕੁਝ ਦਿਨਾਂ ਦੇ ਵਿੱਚ ਸ਼ੁਰੂ ਹੋਣਗੀਆਂ। ਅਮਰੀਕਾ ਦਾ ਟਰੰਪ ਐਡਮਿਨਿਸਟ੍ਰੇਸ਼ਨ ਇਸ ਫ੍ਰੀ ਟ੍ਰੇਡ ਐਗਰੀਮੈਂਟ ਦੇ ਵਿੱਚ ਕਾਫੀ ਤਬਦੀਲੀਆਂ ਚਾਹੁੰਦਾ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਇੱਥੋਂ ਤੱਕ ਆਖ ਚੁੱਕੇ ਨੇ ਕਿ ਅਮਰੀਕਾ ਨੂੰ ਇਸ ਫ੍ਰੀ ਟ੍ਰੇਡ ਐਗਰੀਮੈਂਟ ਦੀ ਜ਼ਰੂਰਤ ਨਹੀਂ, ਜਦ ਕਿ ਅਮਰੀਕੀ ਕੰਪਨੀਆਂ ਇਸ ਦੇ ਫੇਵਰ ਦੇ ਵਿੱਚ ਨੇ। ਪਰ ਕੈਨੇਡਾ ਅਤੇ ਮੈਕਸੀਕੋ ਦੇ ਲਈ ਇਹ ਟ੍ਰੇਡ ਐਗਰੀਮੈਂਟ ਬਹੁਤ ਮਹੱਤਵਪੂਰਨ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਏ ਗਏ ਟੈਰਿਫਸ ਤੋਂ ਲਗਭਗ ਅੱਸੀ ਪਰਸੈਂਟ ਸਮਾਨ ਇਸ ਫ੍ਰੀ ਟ੍ਰੇਡ ਐਗਰੀਮੈਂਟ ਕਾਰਨ ਟੈਰਿਫ ਤੋਂ ਬਚ ਜਾਂਦਾ, ਜਿਸ ਕਾਰਨ ਦੋਵੇਂ ਮੁਲਕਾਂ ਦੀਆਂ ਇਕੋਨਮੀਜ਼ ਸੰਭਲੀਆਂ ਹੋਈਆਂ ਨੇ। ਪਰ ਆਟੋ ਸੈਕਟਰ ਨੂੰ ਲੈ ਕੇ ਕੀ ਕਦਮ ਆਉਣ ਵਾਲੇ ਸਮੇਂ 'ਚ ਰਹਿੰਦੇ ਨੇ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਫਿਲਹਾਲ ਟਰੰਪ ਐਡਮਿਨਿਸਟ੍ਰੇਸ਼ਨ ਆਟੋ ਸੈਕਟਰ ਦੇ ਵਿੱਚ ਟੈਰਿਫ ਘੱਟ ਕਰਨ ਨੂੰ ਲੈ ਕੇ ਕੋਈ ਸਿਗਨਲ ਦਿੰਦਾ ਦਿਖਾਈ ਨਹੀਂ ਦੇ ਰਿਹਾ ਅਤੇ ਜਿਸ ਢੰਗ ਦੇ ਨਾਲ ਯੂਨੀਅਨ ਸ਼ੰਕਾ ਪ੍ਰਗਟਾ ਰਹੀ ਹੈ ਕਿ ਜੀ ਐਮ ਆਪਣਾ ਪਲਾਂਟ ਸ਼ਿਫਟ ਕਰ ਸਕਦੀ ਹੈ, ਤਾਂ ਉਹ ਵੱਡਾ ਝਟਕਾ ਆਟੋ ਸੈਕਟਰ ਦੇ ਵਰਕਰਸ ਦੇ ਲਈ ਹੋਏਗਾ। ਕੰਜ਼ਰਵੇਟਿਵ ਪਾਰਟੀ ਦੀ ਕਨਵੈਨਸ਼ਨ ਕੈਲਗਰੀ ਦੇ ਵਿੱਚ ਸ਼ੁਰੂ ਹੋ ਗਈ ਹੈ, ਜਿੱਥੇ ਕਿ ਪਾਰਟੀ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਆਪਣੀ ਰਣਨੀਤੀ ਅਪਣਾਏਗੀ ਅਤੇ ਇਸ ਬਾਰੇ ਵੀ ਫੈਸਲਾ ਹੋਏਗਾ ਤੇ ਨਾਲੋਂ ਨਾਲ ਪੋਲੀਐਵ ਦਾ ਲੀਡਰਸ਼ਿਪ ਰਿਵਿਊ ਵੀ ਹੋਏਗਾ ਕਿ ਉਹ ਲੀਡਰ ਬਣੇ ਰਹਿਣਗੇ ਜਾਂ ਨਹੀਂ। ਮਾਹਰਾਂ ਮੁਤਾਬਕ ਪੋਲੀਐਵ ਲੀਡਰਸ਼ਿਪ ਰਿਵਿਊ ਪਾਸ ਕਰ ਜਾਣਗੇ, ਪਰ ਉਹਨਾਂ ਨੂੰ ਪੰਜਾਹ ਫੀਸਦੀ ਤੋਂ ਜ਼ਿਆਦਾ ਡੈਲੀਗੇਟਸ ਦੇ ਸਮਰਥਨ ਦੀ ਜ਼ਰੂਰਤ ਪਏਗੀ। ਇਸ ਸਮੇਂ ਕੰਜ਼ਰਵੇਟਿਵ ਪਾਰਟੀ ਵਿੱਚ ਕੋਈ ਅਜਿਹਾ ਗਰੁੱਪ ਨਹੀਂ ਹੈ ਜੋ ਪੀਅਰੇ ਪੋਲੀਐਵ ਦਾ ਖੁੱਲ੍ਹ ਕੇ ਵਿਰੋਧ ਕਰ ਰਿਹਾ ਹੋਵੇ। ਕੰਜ਼ਰਵੇਟਿਵ ਪਾਰਟੀ ਵਿੱਚ ਆਖਰੀ ਲੀਡਰਸ਼ਿਪ ਰਿਵਿਊ ਦੋ ਹਜ਼ਾਰ ਪੰਜ ਦੇ ਵਿੱਚ ਸਟੀਫਨ ਹਾਰਪਰ ਲਈ ਹੋਇਆ ਸੀ, ਜਦੋਂ ਉਹ ਦੋ ਹਜ਼ਾਰ ਚਾਰ ਦੇ ਵਿੱਚ ਲਿਬਰਲਾਂ ਤੋਂ ਇਲੈਕਸ਼ਨ ਹਾਰ ਗਏ ਸਨ। ਉਸ ਸਮੇਂ ਉਹਨਾਂ ਨੂੰ ਚੁਰਾਸੀ ਫੀਸਦੀ ਸਮਰਥਨ ਮਿਲਿਆ ਸੀ, ਜਿਸ ਦੇ ਬਾਅਦ ਉਹ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਪੰਦਰਾਂ ਤੱਕ ਪ੍ਰਧਾਨ ਮੰਤਰੀ ਰਹੇ। ਇਸ ਸਮੇਂ ਨਵੇਂ ਆਏ ਪੋਲ ਅਨੁਸਾਰ ਫੈਡਰਲ ਪੱਧਰ ਤੇ ਕੰਜ਼ਰਵੇਟਿਵ ਲਿਬਰਲਾਂ ਤੋਂ ਪਿੱਛੇ ਨੇ, ਜਿਨ੍ਹਾਂ ਨੂੰ ਅਠੱਤੀ ਫੀਸਦੀ ਸਮਰਥਨ ਮਿਲ ਰਿਹਾ, ਪਰ ਅਲਬਰਟਾ ਵਿੱਚ ਟੋਰੀਜ਼ ਲਗਭਗ ਸੱਠ ਫੀਸਦੀ ਸਮਰਥਨ ਦੇ ਨਾਲ ਮਜ਼ਬੂਤ ਨੇ, ਜਿੱਥੇ ਕਿ ਫੈਡਰਲ ਇਲੈਕਸ਼ਨ ਵਿੱਚ ਆਪਣੀ ਸੀਟ ਹਾਰਨ ਤੋਂ ਬਾਅਦ ਬੈਟਲ ਰਿਵਰ ਕ੍ਰੋਫੋਰਟ ਤੋਂ ਪੋਲੀਐਵ ਨੇ ਬਾਈ ਇਲੈਕਸ਼ਨ ਜਿੱਤੀ ਸੀ। ਇਸ ਸਮੇਂ ਟੋਰੀਜ਼ ਆਪਣੇ ਦੋ ਐਮਪੀ ਗਵਾ ਚੁੱਕੇ ਨੇ, ਜੋ ਕਿ ਫਲੋਰ ਕ੍ਰਾਸ ਕਰਕੇ ਲਿਬਰਲਾਂ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਪਾਰਟੀ ਲੀਡਰ ਉੱਪਰ ਸਵਾਲ ਚੁੱਕੇ ਸਨ। ਅਲਬਰਟਾ ਵਿੱਚ ਪਾਰਟੀ ਦਾ ਮਜ਼ਬੂਤ ਸਮਰਥਨ ਹੋਣ ਦੇ ਬਾਵਜੂਦ ਪੋਲੀਐਵ ਲਈ ਸਭ ਤੋਂ ਵੱਡੀ ਚੁਣੌਤੀ ਬਾਕੀ ਪ੍ਰੋਵਿੰਸਾਂ ਦੇ ਵਿੱਚ ਪਾਰਟੀ ਦੀ ਸਪੋਰਟ ਵਧਾਉਣਾ ਹੈ। ਮਾਹਰਾਂ ਮੁਤਾਬਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਿਸ ਢੰਗ ਦੇ ਨਾਲ ਅਮਰੀਕਾ ਅਤੇ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਜ਼ ਉੱਪਰ ਬਿਆਨ ਦਿੱਤੇ ਨੇ, ਉਸ ਨਾਲ ਕੈਨੇਡੀਅਨਸ ਵਿੱਚ ਉਹਨਾਂ ਦਾ ਆਧਾਰ ਮਜ਼ਬੂਤ ਹੋਇਆ, ਜਿਨ੍ਹਾਂ ਆਖਿਆ ਕਿ ਪੋਲੀਐਵ ਲੀਡਰ ਦੇ ਤੌਰ ਤੇ ਵਧੀਆ ਕੰਮ ਕਰ ਰਹੇ ਨੇ, ਪਰ ਜੇਕਰ ਉਹਨਾਂ ਪ੍ਰਧਾਨ ਮੰਤਰੀ ਬਣਨਾ ਹੈ ਤਾਂ ਆਪਣੀ ਗੇਮ ਬਦਲਣ ਦੀ ਜ਼ਰੂਰਤ ਹੋਏਗੀ। ਇਸ ਕਨਵੈਨਸ਼ਨ ਦੌਰਾਨ ਡੈਲੀਗੇਟਸ ਵੋਟਾਂ ਪਾ ਸਕਣਗੇ ਅਤੇ ਪਾਰਟੀ ਮੈਂਬਰਾਂ ਤੋਂ ਮਿਲੀ ਫੀਡਬੈਕ ਦੇ ਆਧਾਰ ਤੇ ਪਾਰਟੀ ਪਾਲਿਸੀਜ਼ ਵਿੱਚ ਤਬਦੀਲੀਆਂ ਬਾਰੇ ਵੀ ਬੰਦ ਦਰਵਾਜ਼ਿਆਂ 'ਚ ਗੱਲਬਾਤ ਹੋਏਗੀ ਅਤੇ ਕੁਝ ਮੋਸ਼ਨ ਫਲੋਰ ਤੱਕ ਪਹੁੰਚਣਗੇ, ਜਿਨ੍ਹਾਂ ਉੱਪਰ VOTING ਹੋਏਗੀ। ਸ਼ਨੀਵਾਰ ਨੂੰ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਵੀ ਇਸ ਕਨਵੈਨਸ਼ਨ ਦੇ ਵਿੱਚ ਸ਼ਾਮਲ ਹੋਣਗੇ ਅਤੇ ਡੈਲੀਗੇਟਸ ਨੂੰ ਸੰਬੋਧਨ ਕਰਨਗੇ, ਕਿਉਂਕਿ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਕਈ ਮੁੱਦਿਆਂ ਦੇ ਉੱਪਰ ਬਿਲਕੁਲ ਵੀ ਟਿੱਪਣੀ ਨਹੀਂ ਕੀਤੀ ਜਾਂਦੀ, ਜਿਸ ਨੂੰ ਲੈ ਕੇ ਡੈਲੀਗੇਟਸ ਹੁਣ ਰਣਨੀਤੀ ਬਦਲਣ ਦੀ ਮੰਗ ਕਰ ਰਹੇ ਨੇ। ਪਰ ਜਦੋਂ ਦੋ ਐਮਪੀਜ਼ ਨੇ ਲਿਬਰਲਸ ਨੂੰ ਚੁਣਿਆ ਸੀ ਤਾਂ ਉਸ ਸਮੇਂ ਪੀਰੇ ਪੋਲੀਐਵ ਨੇ ਸਪਸ਼ਟ ਕੀਤਾ ਸੀ ਕਿ ਉਹ ਆਪਣੇ ਕੰਮਕਾਜ ਅਤੇ ਰਣਨੀਤੀ ਦੇ ਵਿੱਚ ਕੋਈ ਤਬਦੀਲੀ ਨਹੀਂ ਕਰਨਗੇ ਅਤੇ ਅਫੋਰਡੇਬਿਲਟੀ ਅਤੇ ਆਮ ਕੈਨੇਡੀਅਨਸ ਦੇ ਲਈ ਫਾਈਟ ਕਰਨੇ ਵਾਲੇ ਲੀਡਰ ਦੇ ਤੌਰ ਤੇ ਉੱਭਰਨ ਤੇ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ। ਪਰ ਹੁਣ ਲੀਡਰਸ਼ਿਪ ਰਿਵਿਊ ਅਤੇ ਇਸ ਕਨਵੈਨਸ਼ਨ ਤੋਂ ਬਾਅਦ ਉਹਨਾਂ ਦੀਆਂ ਟਿੱਪਣੀਆਂ ਜਾਂ ਪਾਲਿਸੀ ਬਦਲਦੀ ਹੈ ਕਿ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਓਨਟਾਰੀਓ ਅਤੇ ਕਿਊਬਿਕ ਵਰਗੀਆਂ ਵੱਡੀਆਂ ਪ੍ਰੋਵਿੰਸਾਂ ਦੇ ਵਿੱਚ ਟੋਰੀਜ਼ ਲਿਬਰਲਾਂ ਦੇ ਮੁਕਾਬਲੇ ਕਾਫੀ ਪਿੱਛੇ ਨੇ।
ਕੈਨੇਡਾ ਪੋਸਟ ਅਤੇ Canadian Union of Postal Workers ਨੇ ਦਸੰਬਰ ਵਿੱਚ ਇੱਕ ਟੈਂਟੇਟਿਵ ਡੀਲ ਕੀਤੀ ਸੀ, ਜਿਸ ਉੱਪਰ ਯੂਨੀਅਨ ਮੈਂਬਰਸ ਵੱਲੋਂ ਵੋਟ ਪਾਈ ਜਾਣੀ ਹੈ। ਕੈਨੇਡਾ ਪੋਸਟ ਮੁਤਾਬਕ ਇਸ ਪ੍ਰੋਸੈਸ ਦੌਰਾਨ ਦੋਵੇਂ ਧਿਰਾਂ ਸਟ੍ਰਾਈਕ ਅਤੇ ਲੋਕਆਊਟ ਵਰਗੀ ਸਥਿਤੀ ਵਿੱਚ ਨਾ ਜਾਣ ਉੱਪਰ ਸਹਿਮਤ ਹੋਈਆਂ ਨੇ, ਕਿਉਂਕਿ ਦਸੰਬਰ ਵਿੱਚ ਆਰਜ਼ੀ ਸਮਝੌਤਾ ਹੋਇਆ ਸੀ, ਪਰ ਇਸ ਨੂੰ ਅੰਤਿਮ ਰੂਪ ਹੁਣ ਪੋਸਟਲ ਵਰਕਰਾਂ ਦੀਆਂ ਵੋਟਾਂ ਨਾਲ ਦਿੱਤਾ ਜਾਏਗਾ। ਨਵੇਂ ਸਮਝੌਤੇ ਤਹਿਤ ਪੰਜ ਸਾਲਾਂ ਲਈ ਤਨਖਾਹ ਵਾਧਾ, ਵੀਕਐਂਡ ਪਾਰਸਲ ਡਿਲੀਵਰੀ ਮਾਡਲ ਸ਼ਾਮਲ ਹੈ, ਜੋ ਕਿ ਇਕੱਤੀ ਜਨਵਰੀ ਦੋ ਹਜ਼ਾਰ ਉਨੱਤੀ ਤੱਕ ਦੇ ਲਈ ਹੈ, ਕਿਉਂਕਿ ਇਸ ਤੋਂ ਪਹਿਲਾਂ ਯੂਨੀਅਨ ਪ੍ਰੈਜ਼ੀਡੈਂਟ ਨੇ ਕਿਹਾ ਸੀ ਕਿ ਪੋਸਟਲ ਵਰਕਰਾਂ ਲਈ ਜ਼ਿਆਦਾ ਸਟੇਬਿਲਿਟੀ ਦੀ ਜ਼ਰੂਰਤ ਹੈ, ਕਿਉਂਕਿ ਪਿਛਲੇ ਦੋ ਸਾਲਾਂ ਦੌਰਾਨ ਇਹ ਲੇਬਰ ਡਿਸਪਿਊਟ ਕਾਫੀ ਲੰਮਾ ਚੱਲਿਆ, ਜਿਸ ਵਿੱਚ ਸਟ੍ਰਾਈਕਾਂ ਅਤੇ ਪਿਕਟ ਲਾਈਨਸ ਵਰਗੀ ਸਥਿਤੀ ਵੀ ਕਾਫੀ ਥਾਵਾਂ ਤੇ ਆਈ ਸੀ। ਕਿਉਂਕਿ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਫੈਡਰਲ ਸਰਕਾਰ ਨੇ ਕੈਨੇਡਾ ਪੋਸਟ ਦੇ ਵਿੱਚ ਤਬਦੀਲੀਆਂ ਨੂੰ ਮਨਜ਼ੂਰੀ ਦਿੱਤੀ ਸੀ, ਤਾਂ ਪਚਵੰਜਾ ਹਜ਼ਾਰ ਪੋਸਟਲ ਵਰਕਰਾਂ ਨੇ ਸਟ੍ਰਾਈਕ ਸ਼ੁਰੂ ਕਰ ਦਿੱਤੀ ਸੀ ਅਤੇ ਨਵੇਂ ਮਾਡਲ ਵਿੱਚ ਰੂਰਲ ਇਲਾਕਿਆਂ 'ਚ ਪੋਸਟ ਆਫਿਸ ਬੰਦ ਕਰਨੇ ਅਤੇ ਡੋਰ ਟੂ ਡੋਰ ਡਿਲੀਵਰੀ ਦੀ ਥਾਂ ਤੇ ਕਮਿਊਨਿਟੀ ਮੇਲ ਬਾਕਸ ਲਗਾਉਣਾ ਸ਼ਾਮਲ ਸੀ। ਇਸ ਦੇ ਬਾਅਦ ਯੂਨੀਅਨ ਨੇ ਆਖਿਆ ਸੀ ਕਿ ਇਹ ਸਿੱਧੇ ਰੂਪ ਦੇ ਵਿੱਚ ਵਰਕਰਾਂ ਦੇ ਹੱਕਾਂ ਤੇ ਡਾਕਾ, ਇਸ ਦੇ ਨਾਲ ਹਜ਼ਾਰਾਂ ਜੌਬਸ ਜਾਣਗੀਆਂ। ਪਰ ਦੂਜੇ ਪਾਸੇ ਕੈਨੇਡਾ ਪੋਸਟ ਲਗਾਤਾਰ ਆਪਣੀ ਫਾਈਨੈਂਸ਼ੀਅਲ ਸਥਿਤੀ ਦਾ ਹਵਾਲਾ ਦੇ ਰਿਹਾ, ਜਿਸ ਵਿੱਚ ਉਹਨਾਂ ਆਖਿਆ ਸੀ ਕਿ ਪਾਰਸਲ ਡਿਲੀਵਰੀ ਘਟਣ ਦੇ ਨਾਲ ਬਿਲੀਅਨਸ ਆਫ ਡਾਲਰ ਦਾ ਡੈਫਾਸਿਟ ਹੈ ਅਤੇ ਫੈਡਰਲ ਸਰਕਾਰ ਤੋਂ ਪੈਸੇ ਲੈ ਕੇ ਤਨਖਾਹਾਂ ਦੇਣ ਵਾਲੀ ਸਥਿਤੀ ਆਈ ਹੈ। ਦੂਜੇ ਪਾਸੇ ਫੈਡਰਲ ਸਰਕਾਰ ਵੀ ਸਪਸ਼ਟ ਕਰ ਚੁੱਕੀ ਸੀ ਕਿ ਮੌਜੂਦਾ ਮਾਡਲ ਦੇ ਵਿੱਚ ਕੈਨੇਡਾ ਪੋਸਟ ਨੂੰ ਚਲਦਿਆਂ ਰੱਖਣਾ ਮੁਸ਼ਕਲ ਹੈ, ਇਸ ਕਰਕੇ ਇਹਦੀਆਂ ਤਬਦੀਲੀਆਂ ਜ਼ਰੂਰੀ ਨੇ ਅਤੇ ਉਹਨਾਂ ਤਬਦੀਲੀਆਂ ਨੂੰ ਲੈ ਕੇ ਹੁਣ ਜੇਕਰ ਟੈਂਟੇਟਿਵ ਡੀਲ ਦੇ ਤਹਿਤ ਵਰਕਰਜ਼ ਹਾਂ ਦੇ ਵਿੱਚ ਵੋਟ ਪਾਉਂਦੇ ਨੇ ਤਾਂ ਉਹ ਲਾਗੂ ਵੀ ਹੋਣਗੀਆਂ ਅਤੇ ਕੈਨੇਡਾ ਪੋਸਟ ਦੇ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ ਲੇਬਰ ਡਿਸਪਿਊਟ ਖਤਮ ਹੋਏਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਪ੍ਰਾਈਵੇਟ ਪਲੇਅਰਸ ਪਾਰਸਲ ਮਾਰਕੀਟ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਮਾਰਕੀਟ ਦਾ ਇੱਕ ਵੱਡਾ ਹਿੱਸਾ ਕੈਪਚਰ ਕਰ ਲਿਆ, ਪਰ ਕੈਨੇਡਾ ਪੋਸਟ ਪੁਰਾਣੇ ਮਾਡਲ ਦੇ ਆਧਾਰ ਤੇ ਉਹਨਾਂ ਦੇ ਵਿਰੁੱਧ ਉਸ ਢੰਗ ਦੇ ਨਾਲ ਸਟੈਂਡ ਨਹੀਂ ਕਰ ਸਕਿਆ ਤੇ ਹੁਣ ਮਾਡਲ ਚੇਂਜ ਕਰਨ ਦੇ ਨਾਲ ਸਥਿਤੀ 'ਚ ਸੁਧਾਰ ਆਉਂਦਾ ਕਿ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਮੇਲਸ ਦੀ ਗਿਣਤੀ ਘਟੀ ਹੈ ਤੇ ਪਾਰਸਲ ਵੀ ਪ੍ਰਾਈਵੇਟ ਕੰਪਨੀਆਂ ਦੇ ਕੋਲ ਜ਼ਿਆਦਾ ਗਏ ਨੇ। ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰਸ ਨੇ ਆਟਵਾ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਕਈ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਭਾਵੇਂ ਕਿ ਪਾਈਪਲਾਈਨ ਦੇ ਮੁੱਦੇ ਉੱਤੇ ਪਹਿਲਾਂ ਕਾਫੀ ਤਕਰਾਰ ਰਹੀ ਹੈ, ਪਰ ਇਸ ਵਾਰ ਮਾਹੌਲ ਕਾਫੀ ਸੁਖਾਵਾਂ ਦੇਖਣ ਨੂੰ ਮਿਲਿਆ। ਅਲਬਰਟਾ ਬੀ ਸੀ ਦੇ ਵੈਸਟ ਕੋਸਟ ਤੱਕ ਇੱਕ ਨਵੀਂ ਪਾਈਪਲਾਈਨ ਚਾਹੁੰਦਾ, ਜਿਸ ਦਾ ਪ੍ਰੀਮੀਅਰ ਈਬੀ ਪਹਿਲਾਂ ਹੀ ਵਿਰੋਧ ਕਰਦੇ ਰਹੇ ਨੇ। ਉਹਨਾਂ ਤਰਕ ਦਿੱਤਾ ਕਿ ਅਜੇ ਤੱਕ ਕਿਸੇ ਪ੍ਰਾਈਵੇਟ ਕੰਪਨੀ ਨੇ ਇਸ ਵਿੱਚ ਪੈਸਾ ਲਗਾਉਣ ਦੀ ਇੱਛਾ ਨਹੀਂ ਜਤਾਈ ਹੈ। ਈਬੀ ਨੇ ਸਾਫ਼ ਕੀਤਾ ਕਿ ਪਾਈਪਲਾਈਨ ਦਾ ਪ੍ਰੋਜੈਕਟ ਅਲਬਰਟਾ ਦੀ ਜ਼ਿੰਮੇਵਾਰੀ ਹੈ। ਡੇਵਿਡ ਈਬੀ ਨੇ ਟੈਂਕਰ ਬੈਨ ਤੇ ਲੱਗੀ ਪਾਬੰਦੀ ਹਟਾਉਣ ਦੇ ਖਿਲਾਫ ਫਿਰ ਤੋਂ ਆਵਾਜ਼ ਬੁਲੰਦ ਕੀਤੀ ਹੈ ਅਤੇ ਫਸਟ ਨੇਸ਼ਨਸ ਨਾਲ ਸਬੰਧਾਂ 'ਚ ਪੈਣ ਵਾਲੇ ਪ੍ਰਭਾਵ ਨੂੰ ਲੈ ਕੇ ਵੀ ਆਪਣੀ ਚਿੰਤਾ ਪ੍ਰਗਟਾਈ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਪਾਈਪਲਾਈਨ ਤੋਂ ਇਲਾਵਾ ਬਿਜਲੀ ਅਤੇ ਨਿਊਕਲੀਅਰ ਐਨਰਜੀ ਤੇ ਮੌਜੂਦਾ ਬਿਟੂਮਨ ਪਾਈਪਲਾਈਨ ਦੇ ਐਕਸਪੈਂਸ਼ਨ ਤੇ ਜ਼ੋਰ ਦਿੱਤਾ। ਪੀਐਮ ਕਾਰਨੀ ਉਹਨਾਂ ਦੇ ਇਸ ਪ੍ਰੋਜੈਕਟ ਨੂੰ ਕੈਨੇਡਾ ਦੀ ਇਕਨੋਮੀ ਮਜ਼ਬੂਤ ਕਰਨ ਦੇ ਲਈ ਜ਼ਰੂਰੀ ਦੱਸ ਰਹੇ ਨੇ ਅਤੇ ਪਿਛਲੇ ਸਾਲ ਪ੍ਰੀਮੀਅਰ ਸਮਿਥ ਦੇ ਨਾਲ ਹੋਏ ਐਨਰਜੀ ਐਗਰੀਮੈਂਟ ਦੀ ਵਚਨਬੱਧਤਾ ਵੀ ਦੁਹਰਾਈ ਹੈ। ਪ੍ਰੀਮੀਅਰ ਸਮਿਥ ਨੇ ਭਰੋਸਾ ਦਿੱਤਾ ਹੈ ਕਿ ਉਹ ਫਸਟ ਨੇਸ਼ਨਸ ਦੇ ਨਾਲ ਸਲਾਹ ਮਸ਼ਵਰਾ ਕਰਨਗੇ ਅਤੇ ਇਸ ਪ੍ਰਕਿਰਿਆ ਦੌਰਾਨ ਬ੍ਰਿਟਿਸ਼ ਕੋਲੰਬੀਆ ਨੂੰ ਪੂਰੀ ਜਾਣਕਾਰੀ ਦਿੰਦੇ ਰਹਿਣਗੇ। ਪੀਐਮ ਕਾਰਨੀ ਨੇ ਸੋਸ਼ਲ ਮੀਡੀਆ ਉੱਤੇ ਇਸ ਮੀਟਿੰਗ ਨੂੰ ਹਾਂ ਪੱਖੀ ਦੱਸਿਆ ਤੇ ਕਿਹਾ ਕਿ ਤਿੰਨੇ ਆਗੂ ਕੈਨੇਡਾ ਨੂੰ ਮਜ਼ਬੂਤ ਕਰਨ ਦੇ ਲਈ ਅਤੇ ਆਰਥਿਕ ਤੌਰ ਤੇ ਅੱਗੇ ਲਿਜਾਣ ਦੇ ਲਈ ਵਚਨਬੱਧ ਨੇ, ਕਿਉਂਕਿ ਫੈਡਰਲ ਸਰਕਾਰ ਨੇ ਅਲਬਰਟਾ ਦੇ ਨਾਲ ਇਸ ਪਾਈਪਲਾਈਨ ਸੰਬੰਧੀ ਸਮਝੌਤਾ ਕਰ ਲਿਆ, ਪਰ ਫਸਟ ਨੇਸ਼ਨਸ ਨੂੰ ਮਨਾਉਣ ਦੇ ਲਈ ਦੋਵੇਂ ਧਿਰਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਜਦੋਂ ਇਹ ਸਮਝੌਤਾ ਹੋਇਆ ਤਾਂ ਉਸ ਸਮੇਂ ਵੀ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਇਤਰਾਜ਼ ਪ੍ਰਗਟਾਇਆ ਗਿਆ ਸੀ ਕਿ ਬ੍ਰਿਟਿਸ਼ ਕੋਲੰਬੀਆ ਦੇ ਕੋਸਟ ਤੱਕ ਇਹ ਪਾਈਪਲਾਈਨ ਆਉਣੀ ਹੈ, ਪਰ ਇਹ ਸਮਝੌਤਾ ਕਰਨ ਸਮੇਂ ਬੀਸੀ ਨੂੰ ਗੱਲਬਾਤ ਦੇ ਵਿੱਚ ਭਾਗੀਦਾਰ ਨਹੀਂ ਬਣਾਇਆ ਗਿਆ। ਇਸ ਦੇ ਬਾਅਦ ਪ੍ਰਧਾਨ ਮੰਤਰੀ ਨੇ ਸਪਸ਼ਟ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਸਟ ਨੇਸ਼ਨਸ ਲੀਡਰਸ ਅਤੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਨਾਲ ਪੂਰੀ ਤਰਤੀਬ ਵਾਈਜ਼ ਗੱਲਬਾਤ ਕੀਤੀ ਜਾਏਗੀ ਅਤੇ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਪਾਈਪਲਾਈਨ ਪ੍ਰੋਜੈਕਟ ਨੂੰ ਅੱਗੇ ਵਧਾਇਆ ਜਾਏਗਾ। ਅਤੇ ਚੀਨ ਫੇਰੀ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫਸਟ ਨੇਸ਼ਨਸ ਦੇ ਲੀਡਰਸ ਦੇ ਨਾਲ ਇੱਕ ਮੁਲਾਕਾਤ ਵੀ ਕੀਤੀ ਸੀ। ਦੂਜੇ ਪਾਸੇ ਅਲਬਰਟਾ ਦੀ ਸਰਕਾਰ ਦੇ ਵੱਲੋਂ ਇਸ ਪ੍ਰੋਜੈਕਟ ਸੰਬੰਧੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਇਸ ਨੂੰ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟ ਆਫਿਸ ਦੇ ਵਿੱਚ ਫਾਈਲ ਜਮ੍ਹਾਂ ਕਰਵਾਉਣ ਦੇ ਲਈ ਵੀ ਤੇਜ਼ੀ ਕੀਤੀ ਜਾ ਰਹੀ ਹੈ। ਉਸ ਸੰਬੰਧੀ ਇੱਕ ਵੈਬਸਾਈਟ ਵੀ ਬਣਾਈ ਗਈ ਹੈ ਅਤੇ ਲਗਾਤਾਰ ਪ੍ਰੀਮੀਅਰ ਸਮਿਥ ਦਾਅਵਾ ਕਰ ਰਹੇ ਨੇ ਕਿ ਜਦੋਂ ਇਸ ਪਾਈਪਲਾਈਨ ਸੰਬੰਧੀ ਪ੍ਰੋਜੈਕਟ ਮੇਜਰ ਇਨਫਰਾਸਟ੍ਰਕਚਰ ਆਫਿਸ 'ਚ ਜਾਏਗਾ ਤਾਂ ਕੋਈ ਨਾ ਕੋਈ ਪ੍ਰਾਈਵੇਟ ਕੰਪਨੀ ਵੀ ਪਾਈਪਲਾਈਨ ਦਾ ਨਿਰਮਾਣ ਕਰਨ ਦੇ ਲਈ ਅੱਗੇ ਆਏਗੀ। ਪਰ ਟੈਂਕਰ ਬੈਨ ਫੈਡਰਲ ਸਰਕਾਰ ਦੇ ਹੱਥ ਵਿੱਚ ਹੈ ਅਤੇ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਵੀ ਸਪਸ਼ਟ ਕਰ ਚੁੱਕੇ ਨੇ ਕਿ ਜੇਕਰ ਫੈਡਰਲ ਸਰਕਾਰ ਟੈਂਕਰ ਬੈਨ ਹਟਾਉਂਦੀ ਹੈ ਤਾਂ ਉਹ ਇਸ ਨੂੰ ਲੈ ਕੇ ਅਦਾਲਤੀ ਪ੍ਰਕਿਰਿਆ ਦੇ ਵਿੱਚ ਨਹੀਂ ਪੈਣਗੇ, ਕਿਉਂਕਿ ਪਹਿਲਾਂ ਵੀ ਪਾਈਪਲਾਈਨ ਐਕਸਪੈਂਸ਼ਨ ਨੂੰ ਲੈ ਕੇ ਅਦਾਲਤੀ ਪ੍ਰਕਿਰਿਆ ਦੇ ਵਿੱਚ ਬੀਸੀ ਦੇ ਹੱਥ ਕੁਝ ਨਹੀਂ ਲੱਗਿਆ ਸੀ, ਕਿਉਂਕਿ ਇਹ ਫੈਡਰਲ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਹੈ। ਸਰੀ ਦੀ ਮੇਅਰ ਬ੍ਰੇਂਡਾ ਲੌਕ ਨੇ ਦੱਸਿਆ ਕਿ ਫੈਡਰਲ ਸਰਕਾਰ ਦੇ ਵੱਲੋਂ ਐਕਸਟੋਰਸ਼ਨ ਦੇ ਮਸਲੇ ਦੇ ਵਿੱਚ ਅਤੇ ਇਸ ਨੂੰ ਨਜਿੱਠਣ ਦੇ ਲਈ ਵੀਹ ਹੋਰ ਆਰਸੀਐਮਪੀ ਦੇ ਅਧਿਕਾਰੀਆਂ ਨੂੰ ਭੇਜਿਆ ਜਾ ਰਿਹਾ ਹੈ। ਇਹ ਬਿਆਨ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਉਸ ਬਿਆਨ ਤੋਂ ਬਾਅਦ ਆਇਆ, ਜਿਸ ਵਿੱਚ ਉਹਨਾਂ ਨੇ ਸਰੀ ਸ਼ਹਿਰ ਦੇ ਵਿੱਚ ਇੱਕ ਇੰਟਰ ਪ੍ਰੋਵਿੰਸ਼ੀਅਲ ਪੁਲਿਸ ਮੀਟਿੰਗ ਦਾ ਐਲਾਨ ਕੀਤਾ ਸੀ। ਈਬੀ ਨੇ ਦੱਸਿਆ ਸੀ ਕਿ ਬ੍ਰਿਟਿਸ਼ ਕੋਲੰਬੀਆ, ਐਲਬਰਟਾ, ਮੈਨੀਟੋਬਾ ਅਤੇ ਓਨਟਾਰੀਓ ਦੀ ਪੁਲਿਸ ਲੀਡਰਸ ਅਗਲੇ ਦੋ ਹਫ਼ਤਿਆਂ ਵਿੱਚ ਸਰੀ ਦੇ ਵਿੱਚ ਇੱਕ ਮੀਟਿੰਗ ਕਰਨਗੇ, ਜਿਸ ਦੌਰਾਨ ਐਕਸਟੋਰਸ਼ਨ ਨਾਲ ਨਜਿੱਠਣ ਦੇ ਲਈ ਆਰਸੀਐਮਪੀ ਦੀ ਨੈਸ਼ਨਲ ਟੀਮ ਦੇ ਚੀਫ ਨਾਲ ਇਸ ਬਾਰੇ ਚਰਚਾ ਕੀਤੀ ਜਾਏਗੀ। ਈਬੀ ਨੇ ਕਿਹਾ ਸੀ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਕਸਟੋਰਸ਼ਨ ਨਾਲ ਨਜਿੱਠਣ ਲਈ ਬ੍ਰਿਟਿਸ਼ ਕੋਲੰਬੀਆ ਵਿੱਚ ਆਰਸੀਐਮਪੀ ਲਈ ਹੋਰ ਫੈਡਰਲ ਰਿਸੋਰਸਸ ਦੇਣ ਦੇ ਉੱਪਰ ਵਚਨਬੱਧਤਾ ਅਤੇ ਸਹਿਮਤੀ ਪ੍ਰਗਟਾਈ ਹੈ। ਫੰਡਿੰਗ ਇਸ ਲਈ ਹੋਏਗੀ ਤਾਂ ਜੋ ਹੋਰ ਐਂਟੀ ਗੈਂਗ ਪੁਲਿਸ ਲਿਆਂਦੀ ਜਾ ਸਕੇ ਅਤੇ ਐਕਸਟੋਰਸ਼ਨ ਦੇ ਮਸਲਿਆਂ ਦੀ ਇਨਵੈਸਟੀਗੇਸ਼ਨ ਹੋ ਸਕੇ। ਮੇਅਰ ਬ੍ਰੈਂਡਾ ਲੌਕ, ਜੋ ਕਿ ਜਲਦੀ ਹੀ ਆਟਵਾ ਫੈਡਰਲ ਕਾਊਂਟਰਪਾਰਟਸ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਕਿਹਾ ਕਿ ਉਹ ਇਹਨਾਂ ਮਹੱਤਵਪੂਰਨ ਵਾਧੂ ਰਿਸੋਰਸਸ ਦਾ ਸਵਾਗਤ ਕਰਦੇ ਨੇ। ਹਾਲਾਂਕਿ ਉਹਨਾਂ ਨੇ ਜਰਨਲਿਸਟਸ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਉਹਨਾਂ ਦਾ ਸ਼ਹਿਰ ਐਕਸਟੋਰਸ਼ਨ ਦੇ ਵਾਧੇ ਮਾਮਲਿਆਂ ਦੇ ਨਾਲ ਜੂਝ ਰਿਹਾ, ਤਾਂ ਇਸ ਲਈ ਉਹਨਾਂ ਨੂੰ ਹੋਰ ਮਦਦ ਦੀ ਲੋੜ ਰਹੇਗੀ। ਪ੍ਰੀਮੀਅਰ ਈਵੀ ਦਾ ਕਹਿਣਾ ਹੈ ਕਿ ਸਰੀ ਵਿੱਚ ਮੀਟਿੰਗ ਇਹ ਯਕੀਨੀ ਬਣਾਉਣ ਲਈ ਹੈ ਤੇ ਜਾਣਕਾਰੀ ਸਾਂਝੀ ਕਰਨ ਲਈ ਹੈ ਕਿ ਦੋਵੇਂ ਧਿਰਾਂ ਦੇ ਵਿੱਚ ਕੋਈ ਪਾੜਾ ਨਾ ਰਹੇ ਅਤੇ ਰਿਸੋਰਸਸ ਸਹੀ ਤਰੀਕੇ ਦੇ ਨਾਲ ਵਰਤੇ ਜਾਣ, ਤਾਂ ਜੋ ਇਨਵੈਸਟੀਗੇਸ਼ਨਸ ਅਤੇ ਗ੍ਰਿਫਤਾਰੀਆਂ ਅਤੇ ਅਦਾਲਤੀ ਪ੍ਰਕਿਰਿਆ ਤੱਕ ਮਾਮਲੇ ਪਹੁੰਚ ਸਕਣ। ਪ੍ਰੀਮੀਅਰ ਈਵੀ ਨੇ ਬੁੱਧਵਾਰ ਨੂੰ ਆਟਵਾ 'ਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੀਟਿੰਗ ਵੀ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਪ੍ਰਧਾਨ ਮੰਤਰੀ ਨਾਲ ਤਿੰਨ ਪੱਖੀ ਮੀਟਿੰਗ ਵੀ ਹੋਈ ਸੀ। ਐਕਸਟੋਰਸ਼ਨ ਦੇ ਮਾਮਲਿਆਂ ਦੇ ਮੱਦੇਨਜ਼ਰ ਸਿਟੀ ਆਫ ਸਰੀ ਦੇ ਵੱਲੋਂ ਇੱਕ ਹਫ਼ਤਾ ਪਹਿਲਾਂ ਇੱਕ ਮੋਸ਼ਨ ਵੀ ਪਾਸ ਕੀਤਾ ਗਿਆ, ਜਿਸ ਵਿੱਚ ਫੈਡਰਲ ਸਰਕਾਰ ਤੋਂ ਮੰਗ ਕੀਤੀ ਗਈ ਸੀ ਕਿ ਇਸ ਨੂੰ ਇੱਕ ਐਮਰਜੈਂਸੀ ਲਾਗੂ ਕਰ ਦਿੱਤੀ ਜਾਵੇ, ਭਾਵ ਕਿ ਇਸ ਨੂੰ ਇੱਕ ਐਮਰਜੈਂਸੀ ਦੇ ਰੂਪ 'ਚ ਲੈ ਕੇ ਸਰਕਾਰ ਕਦਮ ਚੁੱਕੇ। ਬੀਤੇ ਦਿਨ ਪਬਲਿਕ ਸੇਫਟੀ ਮਿਨਿਸਟਰ ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ, ਉਸ ਵਿੱਚ ਉਹਨਾਂ ਨੇ ਵਾਧੂ ਰਿਸੋਰਸਸ ਦੀ ਗੱਲ ਤਾਂ ਕੀਤੀ ਹੈ, ਪਰ ਪਬਲਿਕ ਸੇਫਟੀ ਦੀ ਐਮਰਜੈਂਸੀ ਲਗਾਉਣ ਬਾਰੇ ਕੋਈ ਗੱਲ ਨਹੀਂ ਕੀਤੀ। ਬੀਸੀ ਦੀ ਐਂਟੀ ਐਕਸਟੋਰਸ਼ਨ ਟਾਸਕ ਫੋਰਸ ਦੇ ਚੀਫ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਪੁਲਿਸ ਐਕਸਟੋਰਸ਼ਨ ਦੇ ਛੱਤੀ ਮਾਮਲਿਆਂ ਦੇ ਵਿੱਚ ਕੰਮ ਕਰ ਰਹੀ ਹੈ ਅਤੇ ਬੱਤੀ ਮਾਮਲਿਆਂ ਦੇ ਵਿੱਚ ਸ਼ੱਕੀਆਂ ਦੀ ਤਲਾਸ਼ ਵੀ ਕੀਤੀ ਜਾ ਰਹੀ ਹੈ ਤੇ ਨੌਂ ਥਾਵਾਂ ਤੇ ਗੋਲੀ ਚੱਲੀ ਹੈ ਤੇ ਇੱਕੀ ਵਿਕਟਮ ਸਰੀ ਸ਼ਹਿਰ ਦੇ ਵਿੱਚ ਨੇ। ਇਸ ਰਿਪੋਰਟ ਦੇ ਵਿੱਚ ਇਹ ਵੀ ਗੱਲ ਆਖੀ ਗਈ ਸੀ ਕਿ ਜੇਕਰ ਐਕਸਟੋਰਸ਼ਨ ਦੇ ਮਾਮਲੇ ਇਸੇ ਢੰਗ ਦੇ ਨਾਲ ਸਾਹਮਣੇ ਆਉਂਦੇ ਰਹੇ ਤਾਂ ਇਸ ਸਾਲ ਦੇ ਵਿੱਚ ਇਹਨਾਂ ਦੀ ਗਿਣਤੀ ਚਾਰ ਸੌ ਤੋਂ ਪਾਰ ਹੋ ਸਕਦੀ ਹੈ। ਸਰੀ ਪੁਲਿਸ ਵੱਲੋਂ ਨਿਊਟਨ 'ਚ ਵਾਪਰੇ ਇੱਕ ਇਨਸੀਡੈਂਟ ਦੇ ਨਾਲ ਸੰਬੰਧਿਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਦੋਵੇਂ ਆਰੋਪੀਆਂ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ ਅਤੇ ਪੁਲਿਸ ਲਗਾਤਾਰ ਲੋਕਾਂ ਤੋਂ ਸਹਾਇਤਾ ਵੀ ਮੰਗ ਰਹੀ ਹੈ ਤਾਂ ਜੋ ਇਸ ਐਕਸਟੋਰਸ਼ਨ ਦੇ ਮਸਲਿਆਂ ਨੂੰ ਰੋਕਿਆ ਜਾ ਸਕੇ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤੇ ਇਹ ਹੈ ਕਿ ਵੈਸਟ ਐਡਮਿੰਟਨ ਮਾਲ ਦੇ ਵਿੱਚ ਅੱਜ ਲਾਕਡਾਊਨ ਕਰਨਾ ਪਿਆ। ਦੁਪਹਿਰ ਬਾਰਾਂ ਵੱਜ ਕੇ ਚੌਵੀ ਮਿੰਟ ਦੇ ਉੱਤੇ ਪੁਲਿਸ ਨੂੰ ਕਾਲ ਜਾਂਦੀ ਹੈ ਕਿ ਉੱਥੇ ਦੋ ਵਿਅਕਤੀ ਜਿਹੜੀ ਬੋਰਬਨ ਸਟਰੀਟ ਆ ਵੈਸਟ ਐਡਮਿੰਟਨ ਮਾਲ ਦੇ ਵਿੱਚ, ਉੱਥੇ ਉਹ ਤੁਰੇ ਜਾਂਦੇ ਸੀਗੇ ਔਰ ਉਸ ਤੋਂ ਬਾਅਦ ਇੱਕ ਵਿਅਕਤੀ ਨੇ ਦੂਸਰੇ ਦੇ ਉੱਤੇ ਗੋਲੀ ਚਲਾ ਦਿੱਤੀ। ਉਹਦਾ ਕਾਰਨ ਜਿਹੜਾ ਸੀਗਾ ਜੀ ਇੱਕਦਮ ਲਾਕਡਾਊਨ ਕਰ ਦਿੱਤਾ ਗਿਆ। ਕੋਈ ਪੌਣੇ ਕੁ ਦੋ ਦੇ ਕਰੀਬ ਜਿਹੜਾ ਹੈਗਾ ਲਾਕਡਾਊਨ ਹਟਾ ਦਿੱਤਾ ਗਿਆ ਔਰ ਪੁਲਿਸ ਦਾ ਕਹਿਣਾ ਕਿ ਕਿਸੇ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਹੁਣ ਉੱਥੇ ਖਤਰਾ ਨਹੀਂ ਹੈ। ਪਰ ਜਦੋਂ ਇਹ ਪਹਿਲਾਂ ਪੁਲਿਸ ਉੱਥੇ ਪਹੁੰਚੀ ਆ, ਉਸ ਵੇਲੇ ਪੁਲਿਸ ਵੱਲੋਂ ਲੋਕਾਂ ਨੂੰ ਕਿਹਾ ਗਿਆ ਸੀਗਾ ਵੀ ਪੁਲਿਸ ਦੀ ਕਾਰਵਾਈ ਦੀ ਕਿਸੇ ਨੇ ਉੱਥੇ ਵੀਡੀਓ ਫਿਲਮਿੰਗ ਵਗੈਰਾ ਨਹੀਂ ਕਰਨੀ, ਤੇ ਹੁਣ ਉੱਥੇ ਜਿਹੜਾ ਜੀ ਲਾਕਡਾਊਨ ਹਟਾ ਦਿੱਤਾ ਗਿਆ ਆ ਔਰ ਮਾਲ ਜਿਹੜੀ ਆ ਦੁਬਾਰਾ ਖੋਲ੍ਹ ਦਿੱਤੀ ਗਈ ਆ। ਔਰ ਦੂਸਰੀ ਖਬਰ ਆ ਰਹੀ ਆ ਇਹ ਆਟਵਾ ਤੋਂ, ਕਿਉਂਕਿ ਉੱਥੇ ਪ੍ਰੀਮੀਅਰਸ ਇਕੱਠੇ ਹੋਏ ਆ ਜਿਨ੍ਹਾਂ ਨੇ ਪ੍ਰਾਈਮ ਮਿਨਿਸਟਰ ਨਾਲ ਗੱਲਬਾਤ ਕਰਨੀ ਸੀਗੀ। ਅੱਜ ਜਿਹੜੀ ਇੱਕ ਉੱਥੇ ਡਿਵੈਲਪਮੈਂਟ ਹੋਈ ਆ, ਉਹ ਇਹ ਆ ਕਿ ਜਿਹੜੇ ਬੀ ਸੀ ਦੇ ਪ੍ਰੀਮੀਅਰ ਆ ਡੇਵਿਡ ਈਬੀ ਹੁਰੀ, ਉਹਨਾਂ ਨੇ ਇੱਕ ਗੱਲ ਲਿਆਂਦੀ ਕਿ ਜੇ ਆਪਣੇ ਦੇਸ਼ ਦੇ ਲੋਕ ਇੱਥੋਂ ਦੇ, ਖਾਸ ਕਰਕੇ ਉਹਨਾਂ ਅਲਬਰਟਾ ਦੇ ਇੱਕ ਗਰੁੱਪ ਗਰੁੱਪ ਹੈਗਾ ਜੀ ਪ੍ਰੋਸਪੈਰਿਟੀ ਗਰੁੱਪ ਵਾਲੇ ਜਿਹੜੇ ਬੰਦੇ ਆ, ਉਹ ਜਾ ਕੇ ਅਮਰੀਕਾ ਦੇ ਰਾਸ਼ਟਰਪਤੀ ਤੇ ਹੋਰ ਉਹਨਾਂ ਦੀ ਜਿਹੜੀਆਂ ਹੈ ਨੇ ਉਹਨਾਂ ਦੀ ਕੈਬਨਿਟ, ਉਹਨਾਂ ਦੇ ਬੰਦਿਆਂ ਨੂੰ ਮਿਲਦੇ ਆ ਔਰ ਉਹਨਾਂ ਨੂੰ ਉਹ ਜਾ ਕੇ ਕਹਿੰਦੇ ਵੀ ਸਾਨੂੰ ਤੁਸੀਂ ਪੰਜ ਸੌ ਬਿਲੀਅਨ ਡਾਲਰ ਦੀ ਲਾਈਨ ਆਫ ਕ੍ਰੈਡਿਟ ਦਿਓ ਔਰ ਇਹ ਜਿਹੜਾ ਕੈਨੇਡਾ ਦੇ ਵਿੱਚ ਅਲਬਰਟਾ ਆ, ਇਹਨੂੰ ਆਜ਼ਾਦ ਕਰਾਉਣ ਲਈ ਮਤਲਬ ਤੁਸੀਂ ਉਹ ਸਾਨੂੰ ਸਾਡੀ ਸਪੋਰਟ ਕਰੋ। ਔਰ ਇਸ ਗੱਲ ਨੂੰ ਲੈ ਕੇ ਡੇਵਿਡ ਈਬੀ ਹੋਰਾਂ ਕਿਹਾ ਵੀ ਜੇ ਕੋਈ ਵੀ ਬੰਦਾ ਜਿਹੜਾ ਇਸ ਤਰ੍ਹਾਂ ਜਾ ਕੇ ਕਿਸੇ ਦੂਸਰੇ ਦੇਸ਼ ਦੇ ਲੀਡਰ ਨੂੰ ਇਹ ਗੱਲ ਕਹਿੰਦਾ, ਤੇ ਉਹ ਕਹਿੰਦੇ ਵੀ ਉਹਦੇ ਲਈ ਇੱਕ ਸ਼ਬਦ ਆ, ਉਹ ਹੈਗਾ ਟਰੀਜ਼ਨ। ਉਸ ਗੱਲ ਨੂੰ ਲੈ ਕੇ ਜਿਹੜੇ ਪ੍ਰੀਮੀਅਰ ਡੈਨੀਅਲ ਸਮਿਥ ਆ ਅਲਬਰਟਾ ਦੀ, ਉਹਨੇ ਜਿਹੜਾ ਰਿਸਪੌਂਸ ਦਿੱਤਾ, ਉਹ ਕਹਿੰਦੀ ਵੀ ਉਹਨੇ ਡੀਮਨਾਈਜ਼ ਨਹੀਂ ਕੀਤਾ ਉਹਨਾਂ ਜਿਹੜੇ ਵੱਖਵਾਦੀ ਲੋਕ ਨੇ ਉਹਨਾਂ ਨੂੰ। ਉਹਨੇ ਇਹ ਕਿਹਾ ਕਿ ਕੈਨੇਡਾ ਨੂੰ ਲੋੜ ਆ ਉਹਨਾਂ ਬੰਦਿਆਂ ਦੇ ਨਾਲ ਰਲ ਕੇ ਕੰਮ ਕਾਰ ਕਰਨ ਦੀ ਔਰ ਅਲਬਰਟਾ ਦੇ ਜਿਹੜੇ ਕੰਸਰਨ ਹੈਗੇ ਆ, ਉਹ ਜਿਹੜੇ ਪਿਛਲੇ ਕਈ ਦਹਾਕਿਆਂ ਤੋਂ ਉਹ ਕਹਿੰਦੀ ਨਹੀਂ ਹੱਲ ਕੀਤੇ ਗਏ, ਉਹ ਸੋਲਵ ਕਰਨੇ ਚਾਹੀਦੇ ਆ ਤਾਂ ਕਿ ਅਲਬਰਟਾ ਜਿਹੜਾ ਆ ਉਹ ਵੀ ਪ੍ਰੋਸਪਰ ਹੋ ਸਕੇ। ਤੁਹਾਨੂੰ ਯਾਦ ਹੋਣਾ ਥੋੜ੍ਹੇ ਦਿਨ ਪਹਿਲਾਂ ਹੀ ਗੱਲ ਆਈ ਸੀਗੀ ਕਿ ਡੇਵਿਡ ਡੇਵਿਡ ਈਬੀ ਤੇ ਇਹਨਾਂ ਦਾ ਵੀ ਬਿਆਨ ਆਇਆ ਸੀਗਾ ਡੈਨੀਅਲ ਸਮਿਥ ਦਾ ਕਿ ਅਸੀਂ ਦੋਨੋਂ ਜਿਹੜੇ ਆ ਉਹ ਪਾਈਪਲਾਈਨ ਵਾਲੀ ਗੱਲਬਾਤ ਦੇ ਉੱਤੇ ਗੱਲਬਾਤ ਕਰ ਰਹੇ ਆ ਜਿਹੜੀ ਇੱਥੋਂ ਵੈਸਟ ਨੂੰ ਜਾਣੀ ਹੈਗੀ ਆ। ਪਰ ਆਜ ਇਸ ਤਰ੍ਹਾਂ ਦਾ ਮਾਹੌਲ ਹੁਣ ਬਣਦਾ ਜਾ ਰਿਹਾ ਜੀ, ਇਹਦੇ ਵਿੱਚ ਲੱਗਦਾ ਹੈ ਕਿ ਸਿਚੁਏਸ਼ਨ ਹੋ ਸਕਦਾ ਵੀ ਵਿਗੜੇ, ਮਤਲਬ ਸੁਧਰਨ ਤੋਂ ਪਹਿਲਾਂ ਲੱਗਦਾ ਵੀ ਇਹਦੇ 'ਚ ਵਿਗੜਨ ਦੀ ਕਹਾਣੀ ਜ਼ਿਆਦਾ ਲੱਗਦੀ ਆ, ਕਿਉਂਕਿ ਜਦੋਂ ਤੁਸੀਂ ਕਿਸੇ ਹੋਰ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਵੀ ਸਾਡੀ ਆ ਕੇ ਮਦਦ ਕਰੋ, ਤੇ ਕੱਲ੍ਹ ਨੂੰ ਕਿਸੇ ਹੋਰ ਦੇਸ਼ ਨਾਲ ਵੀ ਲੋਕੀ ਗੱਲ ਕਰਨਗੇ। ਇੱਕ ਪਾਸੇ ਤਾਂ ਪਹਿਲਾਂ ਹੀ ਚੀਨ, ਹਿੰਦੁਸਤਾਨ ਤੇ ਹੋਰ ਜਿਹੜੀਆਂ ਸਰਕਾਰਾਂ ਹੈਗੀਆਂ ਉਹਨਾਂ ਦੇ ਫੋਰਨ ਇੰਟਰਫੇਰੈਂਸ ਵਾਲੀ ਗੱਲਬਾਤ ਚੱਲ ਰਹੀ ਆ, ਪਰ ਹੁਣ ਆਹ ਜਿਹੜਾ ਸਿਲਸਿਲਾ ਜੀ ਇਹ ਨਵਾਂ ਆਰੰਭ ਹੋ ਰਿਹਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਕੈਨੇਡਾ ਅਮਰੀਕਾ ਦੇ ਸਬੰਧ ਇਸ ਵੇਲੇ ਬਹੁਤ ਤਣਾਅ ਦੇ ਵਿੱਚ। ਬੇਸ਼ੱਕ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਮੇਂ-ਸਮੇਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮਿਲ ਕੇ ਇਹ ਸਬੰਧ ਸੁਧਾਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਗੱਲਬਾਤ ਜਿਹੜੀ ਹੋ ਜਾਂਦੀ ਆ, ਜਿਹਦੇ ਨਾਲ ਇਹ ਸਬੰਧ ਇਸ ਵੇਲੇ ਪੂਰੇ ਹੇਠਲੇ ਪੱਧਰ ਤੇ ਗਏ ਹੋਏ ਆ। ਇਸੇ ਦੌਰਾਨ ਕੈਨੇਡਾ ਦਾ ਇੱਕ ਸੂਬਾ ਅਲਬਰਟਾ, ਉੱਥੇ ਇੱਕ ਗਰੁੱਪ ਵੱਲੋਂ ਰਾਇਸ਼ੁਮਾਰੀ ਕਰਵਾਈ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਕੈਨੇਡਾ ਦੇ ਨਾਲੋਂ ਅੱਡ ਹੋਣਾ ਚਾਹੁੰਦੇ ਹਾਂ। ਉਹ ਹਜੇ ਇਸ ਗੱਲ ਵਾਸਤੇ ਸਪਸ਼ਟ ਨਹੀਂ ਕਿ ਅੱਡ ਹੋ ਕੇ ਉਹਨਾਂ ਨੇ ਆਪਣਾ ਆਜ਼ਾਦ ਮੁਲਕ ਬਣਾਉਣਾ ਜਾਂ ਅਮਰੀਕਾ ਦੇ ਨਾਲ ਰਲਣਾ, ਪਰ ਇਸ ਸੰਬੰਧੀ ਇਲੈਕਸ਼ਨਜ਼ ਅਲਬਰਟਾ, ਜਿਹੜਾ ਕਿ ਅਦਾਰਾ ਆ, ਉਹਨਾਂ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਆ ਵੀ ਤੁਸੀਂ ਆਪਣੇ ਸਾਈਨ ਇਕੱਠੇ ਕਰ ਲਓ, ਦਸਤਖਤ ਇਕੱਠੇ ਕਰ ਲਓ ਤੇ ਜੇਕਰ ਤੁਹਾਨੂੰ ਮਈ ਤੱਕ ਇੱਕ ਲੱਖ ਅਠੱਤਰ ਹਜ਼ਾਰ ਲੋਕ ਸਹਿਮਤੀ ਦੇ ਦਿੰਦੇ ਆ ਤਾਂ ਫਿਰ ਤੁਸੀਂ ਸੂਬੇ ਦੇ ਵਿੱਚ ਰਾਏਸ਼ੁਮਾਰੀ ਕਰਾ ਕੇ ਬਕਾਇਦਾ ਤੌਰ 'ਤੇ ਲੋਕਾਂ ਨੂੰ ਪੁੱਛ ਸਕਦੇ ਆ ਵੀ ਉਹਨਾਂ ਨੇ ਕੈਨੇਡਾ ਦੇ ਨਾਲ ਰਹਿਣਾ ਜਾਂ ਨਹੀਂ। ਸੋ ਇਸ ਸੰਬੰਧੀ ਅਲਬਰਟਾ ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਇਹ ਗਰੁੱਪ ਅਜਿਹੀਆਂ ਕੋਸ਼ਿਸ਼ਾਂ ਕਰ ਰਿਹਾ ਤੇ ਇਸ ਸੰਬੰਧੀ ਬਕਾਇਦਾ ਸਟੇ ਫ੍ਰੀ ਅਲਬਰਟਾ ਨਾਂ ਦੇ ਇਸ ਗਰੁੱਪ ਵੱਲੋਂ ਮੁਹਿੰਮ ਚਲਾਈ ਹੋਈ ਹੈ। ਕੈਲਗਰੀ ਸਟੈਂਪੀਡ ਦੇ ਵਿੱਚ ਕੱਲ੍ਹ ਇਸ ਸੰਬੰਧੀ ਵੋਟਾਂ ਪਵਾਈਆਂ ਗਈਆਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਇਹਦੇ ਉੱਤੇ ਦਸਤਖਤ ਕਰਨ ਦੇ ਵਾਸਤੇ ਪਹੁੰਚੇ ਆ। ਸੋ ਜਿਵੇਂ ਮੈਂ ਦੱਸਿਆ ਵੀ ਮਈ ਤੱਕ ਇਸੇ ਸਾਲ ਦੇ ਵਿੱਚ ਇੱਕ ਲੱਖ ਅਠੱਤਰ ਹਜ਼ਾਰ ਦਸਤਖਤ ਉਹਨਾਂ ਨੂੰ ਚਾਹੀਦੇ ਆ। ਸੋ ਜੇਕਰ ਉਹ ਦਸਤਖਤ ਕਰਾ ਕੇ ਇਲੈਕਸ਼ਨ ਅਲਬਰਟਾ ਨੂੰ ਸੌਂਪ ਦਿੰਦੇ ਆ ਤੇ ਫਿਰ ਗਾਹਾਂ ਹੋਈਆਂ ਕਿਸੇ ਚੋਣਾਂ ਦੇ ਨਾਲ ਜਾਂ ਵਿਸ਼ੇਸ਼ ਤੌਰ 'ਤੇ ਚੋਣਾਂ ਕਰਵਾ ਕੇ ਰਾਏਸ਼ੁਮਾਰੀ ਦੇ ਰੂਪ ਵਿੱਚ ਸਵਾਲ ਪੁੱਛਿਆ ਜਾ ਸਕਦਾ ਅਲਬਰਟਾ ਦੇ ਵਾਸੀਆਂ ਨੂੰ ਕਿ ਕੀ ਤੁਸੀਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਆ ਜਾਂ ਨਹੀਂ, ਜਾਂ ਕੋਈ ਉਹਦੀ ਹੋਰ ਰੂਪਰੇਖਾ ਵੀ ਲਿਖੀ ਜਾ ਸਕਦੀ ਆ। ਜਿਵੇਂ ਮੈਂ ਪਹਿਲਾਂ ਕਿਹਾ, ਇਹ ਗਰੁੱਪ ਕਹਿ ਰਿਹਾ ਕਿ ਜਿਹੜੀ ਅਲਬਰਟਾ ਸਰਕਾਰ ਆ ਜਾਂ ਕੈਨੇਡਾ ਸਰਕਾਰ ਆ, ਉਹ ਅਲਬਰਟਾ ਦੇ ਲੋਕਾਂ ਦੀ ਨਹੀਂ ਸੋਚਦੀ, ਇਸ ਕਰਕੇ ਅਸੀਂ ਅੱਡ ਹੋਣ ਦਾ ਪਲਾਨ ਬਣਾ ਰਹੇ ਹਾਂ, ਸੋਚ ਰਹੇ ਹਾਂ। ਤੇ ਪਰ ਹਜੇ ਤੱਕ ਉਹ ਇਸ ਗੱਲ ਵਾਸਤੇ ਸ਼ੋਰ ਨਹੀਂ ਹੈਗੇ ਕਿ ਉਹਨਾਂ ਨੇ ਆਜ਼ਾਦ ਹੋ ਕੇ ਇੱਕ ਅੱਡ ਮੁਲਕ ਅਲਬਰਟਾ ਬਣਾਉਣਾ ਆ ਜਾਂ ਅਮਰੀਕਾ ਦੇ ਨਾਲ ਸ਼ਾਮਲ ਹੋ ਜਾਣਾ ਆ। ਅਮਰੀਕਾ ਦੇ ਵਿੱਚੋਂ ਵੀ ਕੁਝ ਸਿਆਸਤਦਾਨ ਇਸ ਮੁਹਿੰਮ ਨੂੰ ਪੱਠੇ ਪਾ ਰਹੇ ਆ, ਪਰ ਅਲਬਰਟਾ ਦੇ ਵਿੱਚ ਚਾਹੇ ਸੱਤਾਧਾਰੀ ਧਿਰ ਆ ਤੇ ਚਾਹੇ ਵਿਰੋਧੀ ਧਿਰ ਆ, ਉਹ ਇਸ ਜਿਹੜੇ ਪਲਾਨ ਦੇ ਹੱਲੇ ਹਾਲ ਦੀ ਘੜੀ ਉਲਟ ਚੱਲ ਰਹੀ ਆ। ਸੋ ਗੱਲ ਹੁਣ ਲੋਕਾਂ ਦੀ ਗਿਣਤੀ 'ਤੇ ਖੜ੍ਹੀ ਆ ਵੀ ਕਿੰਨੇ ਕੁ ਲੋਕ ਰਾਏਸ਼ੁਮਾਰੀ ਚਾਹੁੰਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਜੇਕਰ ਇੱਕ ਲੱਖ ਸੱਤਰ ਹਜ਼ਾਰ ਦੇ ਕਰੀਬ ਦਸਤਖਤ ਹੋ ਜਾਂਦੇ ਆ, ਕਾਨੂੰਨਨ ਤੌਰ ਦੇ ਉੱਤੇ ਫਿਰ ਰਾਏਸ਼ੁਮਾਰੀ ਕਰਾਉਣੀ ਪੈਣੀ ਆ। ਕੈਨੇਡਾ ਦੇ ਵਿੱਚ ਜਿਹੜਾ ਰੂਲ ਆਫ ਲਾਅ ਆ, ਇੱਦਾਂ ਨਹੀਂ ਵੀ ਧੱਕੇ ਦੇ ਨਾਲ ਰਾਏਸ਼ੁਮਾਰੀ ਰੋਕ ਲੈਣੀ ਆ। ਸੋ ਜੇ ਲੋਕ ਚਾਹੁੰਦੇ ਆ ਤਾਂ ਰਾਏਸ਼ੁਮਾਰੀ ਹੋਊਗੀ। ਇਸੇ ਤਰੀਕੇ ਕੁਬੈਕ ਦੇ ਵਿੱਚ ਵੀ ਕਰਵਾਈ ਗਈ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਅਲਬਰਟਾ ਦੇ ਸਮੁੱਚੇ ਲੋਕ ਇਹ ਡਿਸਾਈਡ ਕਰਨਗੇ, ਤੈਅ ਕਰਨਗੇ ਕਿ ਉਹਨਾਂ ਨੇ ਅਲਬਰਟਾ ਜਿਹੜਾ ਆ ਉਹ ਕੈਨੇਡਾ ਦੇ ਨਾਲ ਰੱਖਣਾ ਜਾਂ ਨਹੀਂ ਰੱਖਣਾ, ਅਮਰੀਕਾ ਦੇ ਨਾਲ ਰਲਾਉਣਾ ਜਾਂ ਫਿਰ ਆਪਣਾ ਆਜ਼ਾਦ ਮੁਲਕ ਬਣਾਉਣਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।